ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟਸ ਆਪਾਂ ਅੱਜ ਬਹੁਤ ਵਧੀਆ ਲੈ ਕੇ ਆਏ ਹਾਂ ਜੀ, ਬਹੁਤ ਹੀ ਵਧੀਆ ਫੈਬਰਿਕ ਔਰਗੈਂਜ਼ਾ ਦਾ ਫੈਬਰਿਕ ਰਹਿਣ ਵਾਲਾ, ਬਿਲਕੁਲ ਸੌਫਟ ਪਿਓਰ ਔਰਗੈਂਜ਼ਾ ਦਾ ਫੈਬਰਿਕ ਰਹੇਗਾ ਇਹ। ਬਹੁਤ ਹੀ ਸੋਹਣੇ ਸੂਟਸ, ਇਹ ਆਲ ਓਵਰ ਸੂਟ ਵੀ ਮਿਲੇਗਾ ਤੁਹਾਨੂੰ, ਦੁਪੱਟਾ ਵੀ ਮਿਲੇਗਾ, ਠੀਕ ਹੈ ਜੀ। ਆਪਣੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਹੈ। ਇਹ ਬੰਦਨੀ ਡਿਜ਼ਾਈਨ ਹੈਗੇ ਆ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆਏ ਆ ਜੀ, ਬਿਲਕੁਲ ਨਵੇਂ ਕਲਰ ਕੰਟਰਾਸਟ। ਆਹ ਵਾਲਾ ਕਲਰ ਬਿਲਕੁਲ ਅਲੱਗ ਹੈ ਜੀ, ਦੇਖੋ ਕਿੰਨੇ ਸੋਹਣੇ ਲਹਿਰੀਆ ਡਿਜ਼ਾਈਨ ਦੇ ਵਿੱਚ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ। ਦੁਪੱਟਿਆਂ ਤੇ ਫੋਰ ਸਾਈਡ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਹੈ, ਬਹੁਤ ਸੋਹਣਾ ਤਿੱਲੇ ਦਾ ਵਰਕ ਕੀਤਾ ਹੋਇਆ। ਐਂਡ ਜੋ ਸ਼ਰਟ ਆਏਗਾ ਉਸ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਫੈਬਰਿਕ ਦੇ ਵਿੱਚ ਬੂਟੀ ਹੈ, ਸੇਮ ਉਵੇਂ ਹੀ ਦੁਪੱਟੇ ਦੇ ਵਿੱਚ ਵੀ ਬੂਟੀ ਹੈਗੀ ਹੈ। ਬਹੁਤ ਹੀ ਸੋਹਣਾ ਸੀਕੁਐਂਸ ਵਰਕ ਕੀਤਾ ਹੋਇਆ ਹੈਗਾ, ਤਿੱਲੇ ਦਾ ਯੂਜ਼ ਕਰਕੇ ਵਰਕ ਕੀਤਾ ਹੋਇਆ। ਸੋ ਇਸ ਫੈਬਰਿਕ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਤੁਸੀਂ ਓਨਲੀ ਦੁਪੱਟਾ ਲੈਣਾ ਚਾਹੁੰਦੇ ਹੋ, ਦੁਪੱਟਾ ਵੀ ਲੈ ਸਕਦੇ ਹੈਗੇ ਹੋ ਜੀ। ਬਹੁਤ ਹੀ ਸੋਹਣੀ ਕਲੈਕਸ਼ਨ। ਐਂਡ ਜੋ ਫੈਬਰਿਕ ਰਹਿਣ ਵਾਲਾ ਹੈ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹੇਗਾ, ਜਿੰਨਾ ਤੁਸੀਂ ਲੈਣਾ ਚਾਹੋ ਲੈ ਸਕਦੇ ਹੋ। ਤੁਸੀਂ ਇਸ ਨੂੰ ਸਾੜੀ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਇਸ ਫੈਬਰਿਕ ਦੀ ਸਾੜੀ ਵੀ ਬਣਾ ਸਕਦੇ ਹੋ, ਗਾਊਨ ਵੀ ਬਣਾ ਸਕਦੇ ਹੋ, ਲਹਿੰਗਾ ਚੋਲੀ ਵੀ ਬਣਾ ਸਕਦੇ ਹੈਗੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ, ਪਲਾਜ਼ੋ ਸੂਟ ਵੀ ਬਣਾ ਸਕਦੇ ਹੋ, ਸ਼ਰਾਰਾ ਸੂਟ ਵੀ ਬਣਾ ਸਕਦੇ ਹੋ ਐਂਡ Punjabi suit ਵੀ ਬਣਾ ਸਕਦੇ ਹੋ। ਇਸ ਦੇ ਉੱਪਰ ਹੋਰ ਵਰਕ ਕਰਵਾ ਸਕਦੇ ਹੈਗੇ ਹੋ, machine work ਕਰਵਾ ਸਕਦੇ ਹੈਗੇ ਹੋ, ਕੁਛ ਹੋਰ ਤਰੀਕੇ ਨਾਲ ਤੁਸੀਂ ਇਹਨੂੰ ਕਸਟਮਾਈਜ਼ ਕਰਨਾ ਹੋਵੇ ਕਰ ਸਕਦੇ ਹੈਗੇ ਹੋ, handwork ਕਰਵਾ ਸਕਦੇ ਹੋ, ਇਸ ਦੇ ਉੱਪਰ ਲੇਸਿਸ ਲਗਵਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਇਸ ਨੂੰ ਤੁਸੀਂ ਸੂਟ ਨੂੰ ਹੋਰ ਜ਼ਿਆਦਾ ਹੈਵੀ ਜਾਂ ਆਪਣੇ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਕਾਫੀ ਹੈ ਤੁਹਾਡੇ ਕੋਲ। ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ, ਬਿਲਕੁਲ ਸੌਫਟ ਫੈਬਰਿਕ ਹੋਏਗਾ, ਬਿਲਕੁਲ ਸੌਫਟ organza, ਪਿਓਰ organza ਰਹਿਣ ਵਾਲਾ ਫੈਬਰਿਕ ਹੈਗਾ। ਕਲਰਸ ਆਪਸ਼ਨ ਤੁਸੀਂ ਦੇਖ ਹੀ ਰਹੇ ਹੈਗੇ ਹੋ, ਬਹੁਤ ਹੀ ਸੋਹਣੇ ਮਲਟੀਪਲ ਕਲਰਸ ਹੁੰਦੇ ਆ ਜੀ ਇਹਨਾਂ ਦੇ ਵਿੱਚ, ਬੰਦਨੀ ਡਿਜ਼ਾਈਨ ਦੇ ਵਿੱਚ ਬਹੁਤ ਹੀ ਸੋਹਣੇ। ਇਹ ਆਪਣੇ ਕੋਲ ਅੱਜ ਦੋ ਤਰ੍ਹਾਂ ਦੀ ਕਲੈਕਸ਼ਨ ਆਈ ਹੈ। ਇਸ ਵਿੱਚ ਇੱਕ ਕਲਰ ਚਾਰਟ ਤੁਸੀਂ ਦੇਖ ਹੀ ਰਹੇ ਹੈਗੇ ਹੋ, ਇਹ ਵਾਲੇ ਲਹਿਰੀਆ ਟਾਈਪ ਦਾ ਹੈਗਾ, ਜਿਸ ਦੇ ਨਾਲ ਵੀ ਦੁਪੱਟੇ ਹੈਗੇ ਨੇ ਤੇ ਇਸ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਰਹੇ ਨੇ, ਫੋਰ ਫਾਈਵ ਕਲਰਸ ਹੈਗੇ ਆ, ਤੁਸੀਂ ਦੇਖ ਰਹੇ ਹੈਗੇ ਹੋ। ਕਲਰਸ ਅਲੱਗ-ਅਲੱਗ ਹੈ, ਦੇਖਣ ਨੂੰ ਕਈ ਵਾਰ ਆਪਾਂ ਨੂੰ ਇੱਕੋ ਜਿਹੇ ਲੱਗਦੇ ਆ, ਬਟ ਇਹ ਚਾਰ ਕਲਰ ਹੈਗੇ ਆ, ਧਿਆਨ ਨਾਲ ਦੇਖ ਸਕਦੇ ਹੋ, ਚਾਰਾਂ ਦੇ ਕਲਰਸ ਅਲੱਗ-ਅਲੱਗ ਨੇ।
ਬਹੁਤ ਹੀ ਸੋਹਣੇ, ਬੜੀ ਮਿਹਨਤ ਨਾਲ ਇਹ ਬਣਾਏ ਜਾਂਦੇ ਨੇ, ਟਾਈ ਡਾਈ ਕਰਵਾ ਕੇ ਅਲੱਗ-ਅਲੱਗ, ਫਿਰ ਉੱਪਰ ਵਰਕ ਕਰਵਾ ਕੇ, ਤਾਂ ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ। ਜਿਨ੍ਹਾਂ ਨੇ ਵੀ ਲੈਣਾ ਹੋਵੇ ਲੈ ਸਕਦੇ ਹੈਗੇ ਹੋ। ਆ ਦੇਖੋ ਦੁਪੱਟੇ ਹੈਗੇ, ਓਨਲੀ ਦੁਪੱਟਾ ਲੈਣਾ ਹੋਵੇ ਤਾਂ ਓਨਲੀ ਇਕੱਲਾ ਦੁਪੱਟਾ ਵੀ ਲੈ ਸਕਦੇ ਹੋ। ਨੈਕਸਟ ਡਿਜ਼ਾਈਨ ਹੈ ਦੇਖੋ, ਇਹਦੇ ਵਿੱਚ ਬਹੁਤ ਬੜਾ ਇਹ ਬਰੀਕ ਹੈਗਾ ਥੋੜਾ, ਇਹ ਵੀ ਬਿਲਕੁਲ ਅਲੱਗ ਜਿਹਾ ਡਿਜ਼ਾਈਨ ਹੈ। ਕਲਰਸ ਇਸ ਵਿੱਚ ਬਹੁਤ ਅੱਛੇ ਨੇ, ਬਹੁਤ ਪਿਆਰੇ ਕਲਰ ਨੇ। ਇਹ ਸਿੰਗਲ ਸਿੰਗਲ ਕਲਰ ਤਰ੍ਹਾਂ ਹੈਗਾ, ਜਿਵੇਂ ਉਹ ਮਲਟੀ ਸੀ, ਇਹ ਥੋੜਾ ਸਿੰਗਲ ਟੋਨ ਦੇ ਵਿੱਚ ਮੈਜੈਂਟਾ ਦੇਖ ਸਕਦੇ ਹੋ ਤੁਸੀਂ, ਸਕਾਈ ਕਲਰ ਆ ਦੇਖੋ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਕਲੋਜ਼ਅਪ ਤੋਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨੇ।